ਅੰਮ੍ਰਿਤਸਰ ਦੇ ਪਤਲੀ ਘਰ ਦੇ ਗਵਾਲ ਮੰਡੀ ਇਲਾਕੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇਲਾਕੇ ਦੇ ਲੋਕਾਂ ਨੂੰ ਪਤਾ ਲੱਗਾ ਕਿ ਗਵਾਲ ਮੰਡੀ ਦੇ ਅੰਦਰ ਬਾਬੇ ਪੀਰ ਦੀ ਦਰਗਾਹ ਦੇ ਸੇਵਾਦਾਰ ਬਲਦੇਵ ਸਿੰਘ ਦੀ ਕਿਸੇ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ ਇਸ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਅਤੇ ਜਾਂਚ ਸ਼ੁਰੂ ਕੀਤੀ ਉੱਥੇ ਇਲਾਕੇ ਦੇ ਲੋਕਾਂ ਦਾ ਕਹਿਣਾ ਸੀ ਕਿ ਬਾਬਾ ਬਲਦੇਵ ਸਿੰਘ ਪਿਛਲੇ 25-26 ਸਾਲਾਂ ਤੋਂ ਇਸ ਦਰਗਾਹ ਦੀ ਸੇਵਾ ਕਰ ਰਿਹਾ ਸੀ ਅਤੇ ਉਸ ਦਾ ਸਭ ਨਾਲ ਪਿਆਰ ਸੀ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ ਸੀ ਸਾਰੇ ਇਲਾਕੇ ਦੇ ਲੋਕ ਬਾਬਾ ਬਲਦੇਵ ਸਿੰਘ ਦਾ ਸਤਿਕਾਰ ਕਰਦੇ ਸਨ ਉਹਨਾਂ ਕਿਹਾ ਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਹਨ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਬਾਬੇ ਦੀ ਹੱਤਿਆ ਕਿਸ ਨੇ ਕੀਤੀ ਹੈ ਉੱਥੇ ਹੀ ਬਾਬਾ ਬਲਦੇਵ ਸਿੰਘ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਬਾਬਾ ਬਲਦੇਵ ਸਿੰਘ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸਨ ਅਤੇ ਅੱਜ ਸਾਨੂੰ ਪਤਾ ਲੱਗਾ ਕਿ ਬਾਬੇ ਦੀ ਕਿਸੇ ਨੇ ਹੱਤਿਆ ਕਰ ਦਿੱਤੀ ਹੈ ਉਹਨਾਂ ਕਿਹਾ ਕਿ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਉਤੇ ਹੀ ਮੌਕੇ ਤੇ ਪੁੱਜੇ ਏਸੀਪੀ ਕਮਲਜੀਤ ਸਿੰਘ ਔਲਖ ਨੇ মিডিਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਲਾਕਾ ਗਵਾਲ ਮੰਡੀ ਵਿੱਚ ਇੱਕ ਬਾਬੇ ਦੀ ਦਰਗਾਹ ਹੈ ਜਿੱਥੇ ਉਸ ਦੇ ਸੇਵਾਦਾਰ ਦੀ ਕਿਸ ਨੇ ਹੱਤਿਆ ਕਰ ਦਿੱਤੀ ਹੈ ਅਸੀਂ ਮੌਕੇ ਤੇ ਪੁੱਜੇ ਹਾਂ ਜਾਂਚ ਸ਼ੁਰੂ ਕਰ ਦਿੱਤੀ ਹੈ ਉਹਨਾਂ ਕਿਹਾ ਕਿ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ ਜਲਦੀ ਹੀ ਦੋਸ਼ੀਆਂ ਦਾ ਪਤਾ ਲਗਾ ਕੇ ਉਸ ਨੂੰ ਕਾਬੂ ਕਰ ਲਿੱਤਾ ਜਾਵੇਗਾ ਹਾਂਜੀ ਹਾਂਜੀ ਕੀ ਦੱਸੋ ਕਲਮਿੰਦਰ ਕੌਰ ਮੇਰੇ ਨਾ ਦਾਦੀ ਨੂੰ ਕਿਸ ਨੇ ਸੁੱਤੇ ਪੈ ਮਾਰ ਦਿੱਤਾ ਆ ਕੇ ਬਲਦੇਵ ਸਿੰਘ ਉਹਨਾਂ ਨੇ ਕਿਹਾ ਵੀ ਜੜੀ ਬੁਝੋ ਸ਼ਾਵਲੀ ਮੰਗਿਆਰੀ ਵਾਲੀ ਸਰਕਾਰ ਤੇ ਕੀ ਗੱਲ ਹੋਈ ਹੈ ਕੀ ਲੱਗਦਾ ਮੈਂ ਤਾਂ ਦੱਸ ਦਿੰਦਾ ਡਾੜੀ ਨੂੰ ਨਾ ਮਹੀਨਾ ਹੋ ਗਿਆ ਵਾ ਕੱਲ ਪਰਸੋਂ ਦੀ ਗੱਲ ਆ ਪਰਸੋਂ ਫੇਰ ਜਪਮਾ ਹੈਗਾ ਵਾ ਉਹਨੇ ਤਮਕੀਆਂ ਦਿੱਤੀਆਂ ਮੈਂ ਬੱਬਾ ਮਾਰ ਦੇਣਾ ਮੈਂ ਬੱਬਾ ਮਾਰ ਦੇਣਾ ਸਾਨੂੰ ਤੇ ਹੁਣ ਜੇ ਇਹ ਹੀ ਗੰਦਾ ਤੇ ਇੰਨੀ ਮਰਵਾਇਆ ਫੇਰ ਬੱਬਾ ਮੈਂ ਤੇ ਐਂ ਜਾਣਿਆ ਪਏ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜਿਸਨੇ ਸਾਡੇ ਪਿਓ ਨੂੰ ਮਰਵਾਇਆ ਵਾ ਕਿੰਨੇ ਚਿਰ ਦੇ ਸੇਵਾ ਕਰਦੇ ਇਹਨਾਂ ਨੂੰ ਮੇਰੇ ਵਿਆਹ ਨੂੰ 20 ਸਾਲ ਹੋ ਚੱਲੇ ਮੇਰੇ ਵਿਆਹ ਤੋਂ ਪਿੱਛੇ ਲੜੇ ਕਰਵਾਉਣੇ 25-26 ਸਾਲ ਹੋ ਚੱਲੇ ਇਹਨਾਂ ਨੂੰ ਇਸ ਤੋਂ ਪਹਿਲਾਂ ਕੋਈ ਸਰਕਾਰੀ ਜੋਬ ਕਰਦੇ ਸੀ ਹਾਂਜੀ ਗਵਰਨਮੈਂਟ ਜੋਬ ਕਰਦੇ ਸੀ ਕਿੰਨਾ ਚਿਰ ਹੋ ਗਿਆ ਇਹਨਾਂ ਨੇ ਸਰਕਾਰਾਂ ਦੇ ਕਰਕੇ ਆਪਣੀ ਰਿਟਾਇਰਮੈਂਟ ਲੈ ਲਈ ਆ ਆਪਨੇ ਕੀਤੀ ਰਿਟਾਇਰਮੈਂਟ ਫਿਰ ਨਹੀਂ ਮੈਂ ਇਹਨਾਂ ਦੀ ਨੌਕਰੀ ਕਰਾਂਗਾ ਮੈਂ ਦੂਜੀ ਨੌਕਰੀ ਨਹੀਂ ਤੋ ਸਦੋਂ ਮੈਂ ਬਾਲਕਾਰੀ ਨੌਕਰੀ ਕਰਨੀ ਹੈ ਕਿ ਮੰਗਿਆ ਹੈ ਕਹਤੀ ਹੈ ਜਿਹੜੇ ਮੈਨੂੰ ਮੇਰੇ ਪਿਓ ਨੂੰ ਮਾਰਿਆ ਨਾ ਮੈਨੂੰ ਕਾਤਲ ਨੂੰ ਸਜ਼ਾ ਚਾਹੀਦੀ ਆ ਤਾਂ ਦੋ ਜੀ ਕੇ ਭੱਜ ਗਿਆ ਮੈਂ ਕਿੰਨੀ ਉਹਨਾਂ ਫੋਟਾ ਸਟਾਰਟ ਕੀਤਾ ਉਸ ਟਾਈਮ ਤੇ ਆਪ ਜੇ ਮੇਰੀ ਗੱਲ ਸੁਣੋ ਜੇ ਉਹ ਸੱਚਾ ਹੁੰਦਾ ਸਾਰਾ ਮੱਲਾ ਇਕੱਠਾ ਹੋ ਕੇ ਆ ਕਿ ਗੱਲ ਉਹ ਨਹੀਂ ਆ ਸਕਦਾ ਸੀ ਇੰਨਾ ਗੰਦ ਮੇਰੇ ਪਿਓ ਨੂੰ ਨਹੀਂ ਕਤਰਾ ਉਹਨਾਂ ਦੇ ਲੱਗੇ ਆ ਮੇਰੇ ਨਾਨਕੇ ਉਹਨਾਂ ਨੇ ਵੀ ਕਤਰਾ ਉਹਨੇ ਕਿਹਾ ਮੈਂ ਤੁਹਾਡੇ ਘਰ ਇੱਕ ਜੀਨ ਛੜਨਾ ਮਾਰਨ ਮਾਰ ਦੇਣਾ ਸਭ ਨੂੰ ਉਹ ਸੋਦਾ ਮੇਰੀ ਜਨਾਨੀ ਇਹਨਾਂ ਨੇ ਮਾਰੀ ਬਟਕੀ ਜਨਾਨੀ ਰਿਆ ਕਰਤੂਤਾ ਨਾ ਮਰੀ ਆ ਜਿਹੜਾ ਜਗਾ ਜਗਾ ਮੂਮ ਮਾਰਨਾ ਜਨਾਨੀ ਨੇ ਮਰਨਾ ਹੀ ਆ ਮੈਂ ਰਿੰਕੂ ਜੀਐਮਜੀ ਡਾਕਟਰ ਬੀਆਰ ਅੰਬੇਦਕਰ ਭਲਾਈ ਮੰਚ ਪ੍ਰੈਜ਼ੀਡੈਂਟ ਬੋਲਦਾ ਜੀ ਕੀ ਗੱਲ ਹੋਈ ਆ ਬਜ਼ੁਰਗ ਗੱਲ ਇਦਾਂ ਹੈ ਜੀ ਗਵਾਲ ਮੰਡੀ ਵਿੱਚ ਇੱਕ ਬਾਬਾ ਜੀ ਦੀ ਦਰਗਾਹ ਵਾ ਬਾਬਾ ਖਜੂਰਾਂ ਵਾਲੇ ਦੀ ਬੜੀ ਪੁਰਾਣੀ ਦਰਗਾਹ ਬੜੀ ਮਾਨਤਾ ਇਸ ਦਰਗਾਹ ਦੀ ਤੇ ਉੱਥੇ ਆਪਣੇ ਬਜ਼ੁਰਗ ਨੇ ਬਲਦੇਵ ਸਿੰਘ ਜੀ ਜੋ ਕਿ ਪਹਿਲਾਂ ਸਰਕਾਰੀ ਨੌਕਰੀ ਕਰਦੇ ਸੀ ਰਿਟਾਇਰਮੈਂਟੀ ਤੋਂ ਬਾਅਦ ਉਹ ਗੱਦੀ ਨਸ਼ੀਨ ਹੋ ਗਏ ਸੀ ਸੇਵਾਦਾਰ ਸੀ ਜੋ ਕਿ ਬਹੁਤ ਸੇਵਾ ਕਰਦੇ ਸੀ ਕਿਸ ਤਰ੍ਹਾਂ ਕਤਲ ਕੀਤਾ ਗਿਆ ਕਤਲ ਦੀ ਭਾਜੀ ਅਜੇ ਲੱਗਦਾ ਨਹੀਂ ਹੈ ਵੀ ਕਿਦਾਂ ਪਤਾ ਪੁਲਸ ਆਈ ਪੁਲਸ ਵੈਰੀਫਾਈ ਕਰਦੀ ਪਰ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਜਦਕਿ ਉਹਨਾਂ ਦੀ ਕੋਈ ਮਹੱਲੇ ਚ ਗਵਾਲ ਮੰਡੀ ਚ ਜਿੰਨੇ ਵੀ ਸਾਡੀਆਂ ਮਾਤਾਵਾਂ ਭੈਣਾਵਾਂ ਸਾਰੇ ਸਤਕਾਰਯੋਗੋਨਾਂ ਨੂੰ ਪਿਆਰੀ ਪਿਆਣਾ ਕਰਦੇ ਸੀ ਤੇ ਮੈਂ ਤਾਂ ਕਹਿੰਨਾ ਵੀ ਜੋ ਵੀ ਹੋਇਆ ਬਹੁਤ ਗਲਤ ਹੈ ਕੁਝ ਉਹਨਾਂ ਦੇ ਪਰਿਵਾਰ ਦੇ ਲੋਕ ਦੱਸ ਰਹੇ ਕਿਸੇ ਦਾ ਨਾਮ ਦੱਸ ਰਹੇ ਹੈ ਵੀ ਉਹਨਾਂ ਸਾਡੀ ਲਾਗਤਬਾਜੀ ਹੈ ਤੇ ਇਹ ਤੇ ਹੁਣ ਪ੍ਰਸ਼ਾਸਨ ਨੇ ਪੁਲਸ ਅਫਸਰ ਹੀ ਵੈਰੀਫਾਈ ਕਰਨਗੇ ਨਾ ਇਹ ਮੌਕੇ ਤੇ ਐਸਐਟੂ ਕੰਟੋਨਮੈਂਟ ਤੇ ਡੀਐਸਪੀ ਮਨਜੀਤ ਜੀ ਵਸਤ ਤੋਂ ਪਹੁੰਚ ਗਿਆ ਜੀ। ਕੀ ਮਾਮਲਾ ਸਾਰਾ ਕਿੰਨੇ ਵਿੱਚ ਪੱਟਿਆ ਇਹ ਅੱਜ ਸਾਡੇ ਗਵਾਲ ਮੰਡੀ ਏਰੀਏ ਦੇ ਵਿੱਚ ਇੱਕ ਹੈਗੀ ਆ ਮਜਾਰ ਇੱਥੇ ਇੱਕ ਸੇਵਾਦਾਰ ਸੀਗਾ ਬਜ਼ੁਰਗ ਬਲਦੇਵ ਸਿੰਘ ਇਹਨਾਂ ਨੂੰ ਰਾਤ ਕੋਈ ਅਣਪਛਾਤਾ ਵਿਅਕਤੀ ਜਿਹੜਾ ਸਿਰ 'ਚ ਸੱਟ ਮਾਰ ਕੇ ਮਾਰ ਗਿਆ ਸੀਗਾ ਉਹ ਫਿਰ ਸਾਨੂੰ ਹੁਣ ਇਨਟੀਮੀਸ਼ਨ ਆਈ ਆ ਅਸੀਂ ਮੈਂ ਆਇਆ ਵਾਂ ਐਸਐਚਓ ਕੰਟੋਨਮੈਂਟ ਬਾਕੀ ਅਫਸਰ ਸਹਬਾਨ ਵੀ ਪਹੁੰਚੇ ਨੇ ਤੋਂ ਅਸੀਂ ਉਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਆ ਜੋ ਵੀ ਉਹਦੇ ਵਿੱਚ ਆਉਟਪੁੱਟ ਹੋਏਗੀ ਉਹ ਤੁਹਾਨੂੰ ਇਨਟੀਮੀਟ ਕਰਾਂਗੇ ਸਰ ਕੋਈ ਸੀਸੀਟੀਵੀ ਹੈੀ ਸਾਡੇ ਨਾਲ ਨਹੀਂ ਸੀਸੀਟੀਵੀ ਕੈਮਰੇ ਚੈੱਕ ਕਰ ਰਹੀਆਂ ਨੇ ਸਾਡੀਆਂ ਟੀਮਾਂ ਬਟ ਅਜੇ ਤੱਕ ਅਸੀਂ ਟੂ ਅਰਲੀ ਆ ਅਜੇ ਸਾਡੇ ਹੱਥ ਕੁਛ ਨਹੀਂ ਆਇਆ ਸਰ ਸਰਵਾਰਕ ਕੀ ਹੁੰਦੀ ਸੀ ਨਾਲ ਬਿਲਕੁਲ ਬਿਲਕੁਲ ਹੀ ਦਰਗਾਹ ਦੇ ਬਿਲਕੁਲ ਨਾਲ ਬੰਦ ਉਹ ਪਿਛਲੇ ਸਮੇਂ ਦੇ ਵਿੱਚ ਕੁਝ ਕੀਤੀ ਗਈ ਹੈਗੀ ਆ ਉਹ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਹੀ ਹੋਈ ਸੀਗੀ ਬਟ ਉਹਦੇ ਉੱਤੇ ਤੋਂ ਮੈਂ ਕੁਝ ਨਹੀਂ ਕਹਿ ਸਕਦਾ ਲੇਕਿਨ ਸਾਡੀ ਪੈਟਰੋਲਿੰਗ ਜਿਹੜੀ ਹੈਗੀ ਆ ਵਗੈਰਾ ਉਹ ਤੇ ਰੈਗੂਲਰ ਹੁੰਦੀ ਹੈ ਬਾਕੀ ਇਹ ਜਿਹੜਾ ਕ੍ਰਾਈਮ ਹੈ ਉਹ ਸੈਂਸੇਸ਼ਨਲ ਹੈ ਔਰ ਉਹਨੂੰ ਅਸੀਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਪਰਵਾਰਕ ਮੈਂਬਰ ਕਹਿੰਦੇ ਕਿ ਲਗਾਤਾਰ ਇੱਕ ਮਹੀਨੇ ਤੋਂ ਕੰਕੀਆਂ ਜੜੀਆਂ ਮਿਲਦੀਆਂ ਸੀ ਜਾਨਵਰ ਮਾਰਨ ਦੀ ਹਾਂਜੀ ਉਹਨਾਂ ਦੀ ਗੱਲ ਮੈਂ ਉਹਨਾਂ ਨੇ ਜ਼ੁਬਾਨੀ ਦੱਸਿਆ ਹੈਗਾ ਉਹ ਅਸੀਂ ਬਜ਼ੁਰਗ ਜਿਹੜੇ ਡੈਥ ਹੋਈ ਆ ਉਹਨਾਂ ਦਾ ਕਾਲ ਡਿਟੇਲ ਵਗੈਰਾ ਪਾਵਾਂਗੇ ਜੋ ਵੀ ਹੈਗਾ ਵਾ ਉਹਨੂੰ ਜਲਦੀ ਤੋਂ ਜਲਦੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰਾਂਗੇ ਦੋਸ਼ੀ ਨੂੰ